ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਟਾਇਰ ਲੱਗਿਆ ਜੀ ਖੋਲਣ, ਟਾਇਰ ਖੋਲ ਕੇ ਆਪਾਂ ਕਰਨੀ ਆ ਛਤਰੀ ਫਿੱਟ ਇਹਦੇ, ਛਤਰੀ ਲਾਉਣੀ ਆ। ਛਤਰੀ ਥੋੜੀ ਜਿਹੀ ਵੱਡੀ ਆ, ਉਹਦਾ ਸੈਟਿੰਗ ਕਰਨੀ ਆ। ਹੋਰ ਟਰੈਕਟਰ ਦੀ ਆਪਣੇ ਕੋਲ ਪਈ ਤੀ, ਆਪਾਂ ਉਹੀ ਲਾ ਦੇਣੀ ਆ, ਫਿੱਟ ਕਰ ਦੇਣੀ ਆ ਬਵੰਜਾ ਦਸ ਤੇ, ਕਿਉਂ ਪਈ ਖਰਾਬ ਹੋ ਜਾਣੀ ਆ। ਥੋੜੀ ਜਿਹੀ ਵੱਢਣੀ ਪੈਣੀ ਆ ਵਿਚਾਲਿਓਂ, ਵੱਢ ਕੇ ਸੈੱਟ ਕਰਕੇ ਡੇਢ ਕੁ ਇੰਚ ਆਪਾਂ ਇਹਦੇ ਤੇ ਲਾ ਦੇਣੀ ਆ ਫਿੱਟ ਕਰਕੇ। ਉਹਦੇ ਕਰਕੇ ਆਪਾਂ ਨੂੰ ਟਾਇਰ ਖੋਲ੍ਹਣਾ ਪੈ ਰਿਹਾ ਕਿਉਂਕਿ ਉਹ ਗਲੀਆਂ ਕੱਢਣੀਆਂ ਨੇ। ਡਰਿਲ ਨਾਲ ਨਿਸ਼ਾਨੀ ਨਿਸ਼ੂਨੀ ਲਾ ਕੇ ਸਹੀ ਤਰੀਕੇ ਨਾਲ ਗਲੀਆਂ ਕੱਢਾਂਗੇ। ਮਿੱਤਰੋ, ਯੂ ਪੈਪ ਲਿਆ ਲਾ ਆਪਾਂ ਨੇ, ਵਿਚਾਲਿਓਂ ਵੱਢਣਾ ਪਿਆ। ਇਹਦਾ ਆਮ ਟਰੈਕਟਰਾਂ ਨਾਲੋਂ ਘੇਰਾ ਛੋਟਾ ਏ, ਆਪਣੇ ਕੋਲ ਪਿਆ ਦੀ, ਉਹਦੇ ਕਰਕੇ ਵਿਚਾਲਿਓਂ ਵੱਢ ਕੇ ਕਿਹੜਾ ਦਿਖਣਾ ਉਰੇ। ਓਕੇ ਦੀ ਰਿਪੋਰਟ ਕਰ ਦੇਣਾ, ਪਤਾ ਵੀ ਨਹੀਂ ਲੱਗਣਾ। ਤੇ ਛਤਰੀ ਬਾਕੀ ਪਿਆ ਸਿਸਟਮ ਸਾਰਾ ਕਰਦੇ ਆ ਪੱਕਾ। ਨਟ ਪਾਏ ਨੇ ਆਪਾਂ ਆਹੀ ਦੋਏ, ਉਰੇ ਪੈਣਾ ਇੱਕ ਨਟ ਆਹ ਤੇ ਇੱਕ ਆਹ, ਬਾਕੀ ਸਿੱਧੀ
ਇੱਕ ਹੋਰ ਆ ਉਹ ਕਿੱਥੇ ਪਾਇਆ?
ਹਿੱਸੇ ਦੇ ਉੱਤੇ ਰੱਖਤੀ ਆ। ਦੇਖੋ ਉਰੇ ਜਿੱਦਾਂ ਆਮ ਹੁੰਦੀ ਆ ਸਿੱਧਾ ਵਜਨ। ਕਰਦੇ ਆ ਟਾਂਕਾ ਲਾ ਕੇ ਇਹਨੂੰ ਪੱਕੀ ਸੈੱਟ ਕਰਕੇ ਗੁਣੀਆਂ 'ਚ ਲਿਆ ਲਿਆ। ਪੱਠੇ ਵਾਲੀ ਮੋਟਰ ਚਲਾਈ ਆ ਆਪਾਂ, ਲਾਉਣ ਲੱਗੇ ਆ ਪਾਣੀ। ਬਹੁਤ ਛੇਤੀ ਮੱਕੀ ਸੁੱਕ ਸੁੱਕਦੀ ਆ ਹੁਣ, ਬਹੁਤ ਲੋ ਚੱਲਦੀ ਆ। ਤੀਏ ਦਿਨ ਵਾਰੀ ਆਏ ਜਾਂਦੀ ਆ ਪਲਾਟ ਦੀ ਇੰਨਾ। ਹੁਣ ਇਹ ਲੋੜ ਹੈ ਇਹਨੂੰ ਪਾਣੀ ਦੀ ਵੱਧ ਤੋਂ ਵੱਧ, ਜਿੰਨਾ ਪਾਣੀ ਲਾ ਲੇਗੇ ਉਨਾ ਥੋੜ੍ਹਾ, ਉਨੀ ਉਹ ਝਾੜ ਵੱਜੂਗਾ। ਜੇ ਲੱਗ ਗਿਆ ਸੋਕਾ ਤਾਂ ਝਾੜ ਘੱਟ ਜੂ, ਤੁਹਾਨੂੰ ਪਤਾ ਹੀ ਆ। ਬਹੁਤ ਕਿਸਾਨ ਭਰਾ ਐਂਡ ਤੇ ਆ ਕੇ ਨਾ ਕਰ ਦੋ ਖੇਤ ਵਿਹਲੇ, ਕਰ ਦੋ ਖੇਤ ਵਿਹਲੇ, ਝੋਨੇ ਦਾ ਟਾਈਮ ਆਉਂਦਾ ਮੂਹਰੇ, ਅਚਾਰ ਵਾਲਿਆਂ ਨੂੰ ਜਾਂ ਕਿਸੇ ਹੋਰ ਨੂੰ ਘੱਟ ਰੇਟ ਤੇ ਦੇ ਦਿੰਦੇ ਨੇ। ਜਿਹੜੀ ਫਸਲ ਤਿਆਰ ਖੜੀ ਹੁੰਦੀ ਆ ਉਹ ਤਾਂ ਆਪਾਂ ਬਰਬਾਦ ਕਰ ਲੈਂਦੇ ਹਾਂ, ਮੂਹਰਲੀ ਦਾ ਆਪਾਂ ਕੀ ਦੇਖਿਆ ਵੀ ਝੋਨੇ ਨੇ ਕੀ ਕਰਨਾ। ਤਿਆਰ ਹੋਈ ਫਸਲ ਨੂੰ ਤਾਂ ਆਪਾਂ ਘੱਟ ਰੇਟ ਤੇ ਦੇ ਕੇ ਹਿੰਮਤ ਨਾਲ, ਫਿਰ ਕਹਿੰਦੇ ਨੇ ਬਾਅਦ ਚ ਬਚਦਾ ਨਹੀਂ, ਬਚਣਾ ਕੀ ਆ ਫਿਰ, ਉਹ ਤੁਹਾਡੇ ਸਾਹਮਣੇ ਹੀ ਆ। ਆਪਾਂ ਨੇ ਕਦੇ ਵੀ ਅੱਜ ਤੱਕ ਕਦੇ ਵੀ ਦੋ ਹਜ਼ਾਰ ਛੇ ਦੇ ਮੱਕੀ ਲਾਉਂਦੇ ਆ, ਕਦੇ ਵੀ ਕਿਸੇ ਅਚਾਰ ਵਾਲੇ ਵੀਰ ਨੂੰ ਨਹੀਂ ਦਿੱਤੀ। ਹਰੇਕ ਸਾਲ ਪਕਾਵੀਂ ਮੱਕੀ ਵੱਢੀ ਦੀ ਆ, ਹਰੇਕ ਸਾਲ ਚੰਗਾ ਝਾੜ ਲੈ ਕੇ। ਇਹ ਇਹੀ ਜੀ ਫਸਲ ਹੈ, ਮਾੜਾ ਮੋਟਾ ਕਰਜ਼ਾ ਤਾਂ ਉਈਓ ਉਤਾਰ ਦਿੰਦੀ ਆ।
ਜ਼ਿਮੀਂਦਾਰ ਨੂੰ ਪੈਰੀਂ ਸਰੀ ਕਰ ਦਿੰਦੀ ਆ ਬੜੇ ਆਰਾਮ ਨਾਲ, ਕਦੇ ਘਾਟਾ ਨਹੀਂ ਪਾਉਂਦੀ ਇਹ ਫਸਲ। ਜਿਹੜੀ ਇਹ ਫਸਲ ਹੈ, ਉਈਓ ਕਹੀ ਜਾਂਦੇ ਨੇ ਪੰਗਾ ਲੈ ਲਿਆ, ਇਹ ਲਾਉਣੀ ਨਹੀਂ ਤੀ, ਆਹ ਨਹੀਂ ਤੀ ਕਰਨਾ, ਇਹਦੇ ਵਰਗੀ ਕੋਈ ਫਸਲ ਨਹੀਂ ਹੈ। ਜਿੰਨੇ ਪਾਣੀ ਇਹ ਝੱਲ ਜੂ, ਧੱਕਾ ਇਹ ਝੱਲ ਜੂ, ਕੋਈ ਫਸਲ ਨਹੀਂ ਝੱਲਦੀ। ਨੰਬਰ ਵਨ ਤੇ ਟੌਪ ਦੀ ਫਸਲ ਹੈ ਮੱਕੀ ਦੀ ਫਸਲ ਹੈ ਜਿਹੜੀ। ਮਿੱਤਰੋ, ਇਹ ਮੱਕੀ ਆਪਣੀ ਸਵੀਟ ਕਾਰਨ ਜਾਂਦੀ ਆ ਛਾਲਾਂ ਮਾਰਦੀ, ਤੇ ਰੰਗ ਦੇਖੋ ਇਹਦਾ ਵੱਖਰਾ ਹੀ ਆ, ਤੇ ਬਾਬੂ ਝੰਡਾ ਵੀ ਇਹਦਾ ਉੱਤੇ ਵੱਖਰਾ ਹੀ ਹੁੰਦਾ ਦੂਈ ਮੱਕੀ ਨਾਲੋਂ। ਪਾਣੀ ਦੇਖਣਾ ਇਹਦੀ, ਗੇੜਾ ਮਾਰਿਆ ਖੇਤ ਦੇ ਆਲੇ ਦੁਆਲੇ ਸਾਰੇ ਦੇ, ਉਹ ਤੋਂ ਘੁੰਮ ਕੇ। ਚੱਲੀ ਜਾਂਦਾ ਜੀ ਕੰਮ ਜੌਂਡੀਅਰ ਦਾ। ਰੰਗ ਰੁੰਗ ਕਰਤਾ ਮੰਜੇ ਨੂੰ, ਉੱਪਰਲੇ ਨੂੰ, ਸਾਰੇ ਨੂੰ, ਇਹਦੇ ਨੂੰ, ਛਤਰੀ ਵਾਲੇ ਨੂੰ। ਲਾਉਨੇ ਆ, ਕਰਦੇ ਆ ਫਿੱਟ ਇਹਦੀ, ਕਰਤੀ ਓਕੇ ਰਿਪੋਰਟ। ਡੈਕ ਵਾਲੇ ਐਂਗਲ ਉਂਗਲ ਲਾ ਕੇ ਸੈੱਟ ਕਰਕੇ ਫਿਰ ਦੇਖਦੇ ਆ, ਰੱਖਦੇ ਆ ਉੱਤੇ ਛਤਰੀ। ਕਰਤਾ ਰੰਗ ਜੀ ਆਪਾਂ ਛਤਰੀ ਨੂੰ ਵੀ, ਦੇਖੋ ਜੌਂਡੀਅਰ ਗ੍ਰੀਨ ਸ਼ੇਪਰ ਨੂੰ ਕਰੋ ਚੈੱਕ। ਹੁਣ ਸੁੱਕੇ ਤੇ ਲਾ ਦਾਂਗੇ ਜੀ। ਮਿੱਤਰੋ, ਆਪਣੇ ਉਰੇ ਸਹੌਲੀ ਵਾਲੀ ਵੀ ਹਰੀ ਹੋਣ ਲੱਗੀ ਪਨੀਰੀ ਆ, ਲਓ ਕਰੋ ਚੈੱਕ। ਤੇ ਉਹ ਤਾਜੀ ਬੀਜੀ ਆ ਪਰੇ, ਤੇ ਆਹ ਕਿਆਰੀ ਤਾਜੀ ਬੀਜੀ ਆ ਇੱਧਰ। ਵਧੀਆ ਜੰਮੀ ਆ ਸਾਰੀ, ਓਕੇ ਆ ਰਿਪੋਰਟ। ਗੱਲ ਗੁੱਲ ਵੀ ਚੰਗੀ ਤਰ੍ਹਾਂ ਹਜੇ ਬਾਈ ਲੱਗ ਜੂ ਮਾਰਨ। ਅੱਜ ਫੇਰ ਆਇਆ ਹਰਵਾਸ ਸਿੰਘ ਜੀ। ਮਿੱਤਰੋ, ਬੋਰ ਕਰਤਾ ਵੀਰ ਉਹਨਾਂ ਨੇ ਦੋ ਸੌ ਅੱਸੀ ਦੇ ਏੜ ਗੇੜ, ਤੇ ਚੌਂਤੀ ਟੋਟੇ ਕਹਿੰਦੇ ਨੇ ਕੱਢਤੇ ਲੰਘਾ ਤੇ। ਲਓ, ਹੁਣ ਡੀਕ ਕਰ ਰਹੇ ਨੇ ਮਾਲ ਦੀ, ਮਾਲ ਆਉਣਾ। ਟੋਆ ਪੱਟ ਲਿਆ ਵੀਰ ਨੇ, ਪਾਣੀ ਆ ਰਿਹਾ, ਪਾਣੀ ਨਾਲ ਪੈਂਦਾ ਮਾਲ, ਪੱਥਰ ਵਾਲਾ ਮਾਲ ਪਾਉਣਾ।
ਜੀ ਮਿੱਤਰੋ, ਆ ਗਏ ਪੱਥਰ ਦੇ ਪਾਈਪ ਬੋਰ ਵਾਲੇ ਟਰੈਕਟਰ ਤੇ ਟਰਾਲੀ ਜਾ ਦੇਖੋ ਅੱਠ ਪਚਪਨ। ਜੀ ਮਿੱਤਰੋ, ਲਾ ਕੇ ਆਪਣੀ ਪੋਜੀਸ਼ਨ 'ਚ ਸੈਟਿੰਗ ਕਰਨ ਸਮਾਨ, ਬੋਰ ਲਾਉਣੇ ਨੇ।
ਸਟੋਰੀ ਪੈ ਗਈ ਵੀਰੇ ਤੁਹਾਡੀ ਨਾਲ ਦੀਆਂ YouTube ਤੇ। ਹਾਂ, ਟੈਨਸ਼ਨ ਨਾ ਲਓ। ਇਹ ਬੰਦਿਆਂ ਦਾ ਪਿੰਡ ਪੁੱਛ ਲਓ ਜੀ, ਕਿਹੜੇ ਪਿੰਡ ਤੋਂ ਆਏ ਨੇ। ਰੌੜੇ ਪਿੰਡ ਤੋਂ ਹੀ ਮਾਲ ਲੈ ਕੇ ਆਏ ਨੇ ਬੰਦੇ।
ਇਹ ਵੀਰੇ ਪਾ ਕੇ ਜਾਣਗੇ।
ਹਾਂ ਜੀ, ਨਾਲੇ ਲੱਗਣਾ ਬਾਈ ਪਾਉਣ ਵੀਰੇ, ਬਾ ਥੋੜੀ ਹੈਲਪ ਕਰੀ
ਲਓ ਜੀ, ਤਰੀਕਾ ਵਧੀਆ ਲਾਉਣ ਦਾ, ਪੂਰਾ ਘੈਂਟ। ਦੇਖੋ, ਜਾਂਦੀ ਆ ਟਰੋਲੀ ਆਪਦੇ ਆਪ।
ਬਾਹ ਹੋ ਜਾ ਬਾਹ।
ਜੀ ਮਿੱਤਰੋ, ਲੱਗ ਗਏ ਜਾਲੀ ਵੱਢਣ ਵੀਰ ਹੋਣੀ। ਵਧੀਆ ਸਿਸਟਮ ਹੈ। ਉਹ ਆਰੀ ਜੀ ਰੱਖੀ ਹੋਈ ਵੀਰ ਉਹਨਾਂ ਨੇ, ਮਿਣ ਮਿਣ ਕੇ ਵੱਢੀ ਜਾਂਦੇ ਨੇ। ਆ ਦੇਖੋ, ਇਹ ਲਵੇਟ ਦੇਣੀ ਆ ਹੁਣ ਆ ਗਲੀਆਂ ਵਾਲੇ ਪਾਈਪ ਤੇ, ਫਿਲਟਰ ਬਣ ਜਾਣਾ ਇਹਦਾ।
ਕਰ ਜਾ ਬੈਕ ਮੋੜ ਲਾ।
ਗਲੀਆਂ ਗੁਲੀਆਂ ਵੀਰ ਹੋਣੀ ਨਾਲ ਹੁੰਦੇ ਸਾਫ਼ ਕਰੀ ਜਾਂਦੇ ਨੇ। ਕਈ ਵਾਰੀ ਫਿਲਟਰ ਬੰਦ ਹੁੰਦਾ ਕਿਤੇ ਕਿਤੇ। ਆ ਦੇਖੋ, ਕੋਈ ਕੋਈ ਗਲੀ ਨਾਲ ਹੁੰਦੇ ਦੇਖ ਕੇ ਚੰਗੀ ਤਰ੍ਹਾਂ ਆਹ ਦੇ
ਚੈੱਕ ਕਰਕੇ ਕੱਲਾ ਕੱਲਾ ਫਿਲਟਰ ਫਿਰ ਪਾਇਆ ਜਾ ਰਿਹਾ ਬਾਈ।
ਸਾਫ਼ ਕਰਕੇ। ਤੇ ਉਧਰ ਵੀਰ ਉਹਨਾਂ ਨੇ ਆਪਦੇ ਲੋਕ ਲੂਕ ਲਾ ਲਏ ਆ। ਦੇਖੋ, ਪਲਾਸਟਿਕ ਦੇ ਨੇ ਇਹਨੂੰ ਲੱਗੇ ਹੋਏ ਜਿਹੜੇ ਕਲੰਪ ਨੇ ਸਾਰੇ ਆਹ ਦੇ ਪਏ, ਉਦਾਂ ਫਿੱਟ ਹੋ ਰਹੇ ਨੇ। ਜੀ ਮਿੱਤਰੋ, ਲਾਗੇ ਵੀਰ ਹੋਣੀ ਫਿਲਟਰ ਪਾਉਣ ਖੜਾ ਕਰਨਗੇ, ਉਹ ਤੋਂ ਬਾਅਦ ਲਪੇਟਣਗੇ ਜਾਲੀ। ਆਹ ਟਿੱਕੀ ਲਾਉਂਦੇ ਨੇ, ਬਹੁਤ ਹੈਵੀ ਇਹ ਮਗਰ ਥੱਲੇ ਵਾਲੇ ਟੋਟੇ ਨੂੰ ਚੂੜੀਆਂ ਨੇ ਇਹਦੇ 'ਚ। ਲਾਗੇ ਜਾਲੀ ਲਪੇਟਣਾ ਦੇਖੋ। ਨਾਲ ਹੁੰਦੇ ਲਪੇਟਦੀ ਆ ਸੂਤਲੀ।
ਉਹ ਆਰੀ ਜਾ ਰਹੀ, ਆਰੀ ਜਾ ਰਹੀ ਓਏ ਥੱਲੇ।
ਮਾਰ ਤੇ ਫੁੱਟ ਫੁੱਟ ਤੇ ਡੇਢ ਡੇਢ ਫੁੱਟ ਤੇ ਨਾਗਵਾਲ ਵੀਰ ਨੇ ਰੱਸੀ ਦੇ।
ਪਾਣੀ ਭਰੀ ਕਿੱਥੇ ਹੁਣ? ਪਹਿਲਾ ਟੋਟਾ ਪਾਉਣਾ ਹੈ। ਲਓ ਜੀ, ਮੱਥਾ ਟੇਕ ਲਿਆ ਵੀਰ ਨੇ। ਬਹੁਤ ਪਿਆਰ ਨਾਲ ਪਾਉਣਾ ਹੁੰਦਾ ਫਿਲਟਰ ਵਾਲਾ, ਦੋਵੇਂ ਪਾਸੇ ਵਿਚਾਲੇ ਰੱਖ ਕੇ ਵੀ ਨਾਲ ਖਹੇ ਨਾ ਕਿਸੇ ਚੀਜ਼ ਦੇ, ਅੰਦਰ ਬੋਰ ਬਾਰ ਦੇ। ਲਓ ਜੀ, ਰੱਖਤੀ ਪਲੇਟ ਤੇ, ਹੁਣ ਕੱਢਣਗੇ ਹੁੱਕ ਬਾਹਰ। ਉਹ ਛਤਰੀ ਕਰਤੀ ਫਿੱਟ, ਘੈਂਟ ਲੱਗਦੀ ਆ ਪੂਰੀ। ਦੇਖੋ, ਆਮ ਜੌਨ ਡੀਅਰ ਨਾਲੋਂ ਵੱਡੀ ਆ ਥੋੜੀ ਜੀ, ਸ਼ੇਪਰ ਵੀ ਵੱਡਾ ਇਹਦਾ, ਆਪਣੇ ਪ੍ਰੀਤ ਪਚੱਤਰ ਵਾਲਾ, ਐਨ ਰੰਗ ਕਰ ਗਿਆ ਮੈਚ ਨਾਲ।